ਸਰਪੰਚ ਸਾਹਿਬ, ਅੱਜ ਤੁਸੀਂ ਜ਼ੋਨ ਮੰਡੀ ਲਾਧੂਕਾ ਬਲਾਕ ਸਮਿਤੀ ਦੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਜੋ ਵੋਟਾਂ ਮੰਗ ਰਹੇ ਹੋ, ਚੋਣ ਪ੍ਰਚਾਰ ਕਰ ਰਹੇ ਹੋ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਦੇਖੋ ਜੀ, ਇੱਕ ਸਾਲ ਪਹਿਲਾਂ ਜੋ ਪੰਚਾਇਤੀ ਇਲੈਕਸ਼ਨ ਵੇਲੇ ਜੋ ਮਾਹੌਲ ਸੀਗਾ ਮੰਡੀ ਦਾ, ਅੱਜ ਉਸ ਤੋਂ ਵੀ ਜ਼ਿਆਦਾ ਜੋਸ਼ ਵੇਖਣ ਨੂੰ ਮਿਲਿਆ ਹੈ।
ਜੀ। ਜੀ। ਜੀ।
ਸਾਡੇ ਮੰਡੀ ਲਾਧੂਕਾ ਨਿਵਾਸੀ ਬਹੁਤ ਸਿਆਣੇ ਨੇ।
ਜੀ।
ਉਹਨਾਂ ਨੂੰ ਪਤਾ ਹੈ, ਉਹ ਭਲੀ ਭਾਂਤੀ ਜਾਣਦੇ ਨੇ ਵੀ ਸਰਕਾਰ ਕਿਹਦੀ ਹੈ, ਕੌਣ ਸਾਡੇ ਕੰਮ ਆ ਸਕਦਾ ਹੈ। ਸੋ ਅਸੀਂ ਜੋ ਸਾਡੀ ਜੋ ਕੀਮਤੀ ਵੋਟ ਹੈ, ਜਿਨ੍ਹਾਂ ਨੂੰ ਵੋਟ ਦੀ ਕੀਮਤ ਪਤਾ ਹੈ, ਉਹ ਸਾਰਿਆਂ ਨੇ ਇਹ ਵਿਸ਼ਵਾਸ ਦਵਾਇਆ ਹੈ ਕਿ ਅਸੀਂ ਸਾਰੇ ਤੁਹਾਡੇ ਨਾਲ ਹਾਂ। ਜੇ ਤੁਹਾਨੂੰ ਸਰਪੰਚੀ ਦਾ ਮੌਕਾ ਦਿੱਤਾ ਤਾਂ ਇਹ ਵੀ ਮੌਕਾ ਤੁਹਾਨੂੰ ਹੀ ਦਿਆਂਗੇ। ਸਾਡਾ ਜੋ ਇੱਕ ਇੱਕ ਕੀਮਤੀ ਵੋਟ ਹੈ, ਉਹ ਆਮ ਆਦਮੀ ਪਾਰਟੀ ਦੇ।
ਤੁਸੀਂ ਸਰਪੰਚੀ ਦੀ ਗੱਲ ਕੀਤੀ, ਇੱਕ ਸਾਲ ਹੋ ਗਿਆ ਹੈ। ਕਿਹੜੇ ਅਜਿਹੇ ਕੰਮ ਸੀ ਮੰਡੀ ਲਾਧੂਕਾ ਦੇ ਵਿੱਚ ਜਿਹੜੇ ਅਧੂਰੇ ਪਏ ਸੀ, ਜਿਹੜੇ ਤੁਸੀਂ ਕਰਵਾ ਚੁੱਕੇ ਹੋ ਔਰ ਜਿਹੜੇ ਅਜੇ ਪੈਂਡਿੰਗ ਪਏ ਨੇ?
ਬਿਲਕੁਲ ਜੀ, ਲਾਧੂਕਾ ਦਾ ਸਾਡੇ ਕੋਲ ਇੱਕ ਹੀ, ਸਾਡੇ ਕੋਲ ਕੋਈ ਇੱਥੇ ਕੋਈ ਫਾਈਨੈਂਸ਼ੀਅਲੀ ਸਪੋਰਟ ਵਾਸਤੇ ਕੋਈ ਸਾਡੇ ਕੋਲ ਜ਼ਮੀਨ ਨਹੀਂ, ਕੋਈ ਕੁਛ ਨਹੀਂ। ਸਾਡੇ ਕੋਲ ਤਾਂ ਇੱਕ ਚੌਂਕ ਸੀਗਾ, ਉਹਦਾ ਜੋ ਬੁਰਾ ਹਾਲ ਪਿਛਲੀ ਸਰਕਾਰ ਨੇ ਬੁਰਾ ਹਾਲ ਕਰਤਾ, ਕੋਈ ਉਹਦੇ ਲਈ ਫੰਡ ਨਹੀਂ ਦਿੱਤੇ, ਕੁਛ ਨਹੀਂ, ਬੁਰਾ ਹਾਲ ਸੀਗਾ। ਸਾਰੇ ਮਿੱਟੀ ਪਾ ਕੇ, ਮਤਲਬ ਬਾਰਿਸ਼ ਆਉਂਦੀ ਸੀਗੀ, ਉਹ ਤਲਾਬ ਬਣ ਜਾਂਦਾ ਸੀ, ਛੱਪੜ ਦਾ ਰੂਪ ਧਾਰ ਲੈਂਦਾ ਸੀਗਾ। ਸੋ ਆਉਂਦਿਆਂ ਅਸੀਂ ਸਾਡੀ ਪੰਚਾਇਤ ਨੇ ਸਾਰੇ ਮੈਂਬਰ ਸਾਹਿਬਾਨਾਂ ਦੇ ਸਹਿਯੋਗ ਨਾਲ, ਸਾਰੇ ਮੰਡੀ ਵਾਸੀਆਂ ਦੇ ਸਹਿਯੋਗ ਨਾਲ ਅਸੀਂ, ਐਮਐਲਏ ਸਾਹਿਬ ਨੇ ਸਾਨੂੰ ਪਹਿਲੀ ਗ੍ਰਾਂਟ ਦਿੱਤੀ, ਜਿਹਦੇ ਨਾਲ ਅਸੀਂ ਚੌਂਕ ਪਹਿਲਾਂ ਪੱਕਾ ਕਰਵਾਇਆ। ਫਿਰ ਜੋ ਉਹਦੇ ਝੂਲੇ ਲਗਵਾਏ ਬੱਚਿਆਂ ਲਈ। ਜੋ ਸਾਡਾ ਚੌਂਕ ਹੈ, ਇਹਦੇ ਨਾਲ ਆਸੇ-ਪਾਸੇ 40 ਤੋਂ 50 ਪਿੰਡ ਲੱਗਦੇ ਆ। ਸਾਰੇ ਆ ਕੇ ਇੱਥੇ ਹੁਣ ਮਤਲਬ ਆਦਾ ਬਹੁਤ ਵਧੀਆ, ਸਾਨੂੰ ਵੀ ਪੰਚਾਇਤ ਨੂੰ ਵੀ ਸਰਾਹੁੰਦੇ ਆ ਵੀ ਇਹ ਜਿਹੜਾ ਚੌਂਕ ਦਾ ਜਿਹੜਾ ਪੈਂਡਿੰਗ ਕੰਮ ਸੀਗਾ, ਉਹ ਪੂਰਾ ਕੀਤਾ ਪਹਿਲ ਦੇ ਆਧਾਰ ਤੇ। ਹੁਣ ਸਾਨੂੰ ਲਗਭਗ 17 ਲੱਖ ਰੁਪਏ ਗ੍ਰਾਂਟ ਜੋ ਐਮਐਲਏ ਸਾਹਿਬ ਵੱਲੋਂ ਹੁਣ ਫਿਰ ਇੱਕ ਦਿੱਤੀ ਗਈ ਹੈ, ਜਿਹਦੇ ਨਾਲ ਅਸੀਂ ਸੀਵਰੇਜ ਦਾ, ਸਾਡੇ ਇੱਕ ਕਲੋਨੀ ਹੈ ਰਵਿਦਾਸ ਕਲੋਨੀ, ਉੱਥੋਂ ਹੀ ਸੀਵਰੇਜ ਦੀ ਸ਼ੁਰੂਆਤ ਕਰਾ ਰਹੇ ਹਾਂ। ਇੱਕ ਸਾਡੇ ਕਿਰਪਾ ਰਾਈਸ ਮਿਲ ਵਾਲੀ ਰੋਡ ਹੈ, ਵਾਟਰ ਵਰਕਸ ਵਾਲੀ ਰੋਡ, ਉਹਦੇ ਸਾਨੂੰ ਸੈਂਕਸ਼ਨ ਆ ਗਈ ਹੈ। ਸੋ ਸਾਡੇ ਜਿਹੜੇ ਕੰਮ ਜ਼ਰੂਰੀ ਕੰਮ ਹੈ ਨਾ, ਉਹ ਸਾਰਿਆਂ ਦੇ ਸਾਡੇ ਕੋਲ ਮਨਜ਼ੂਰੀ ਆ ਗਈ। ਆਉਣ ਵਾਲੇ ਇੱਕ ਸਾਲ 'ਚ ਸਾਰੇ ਕੰਪਲੀਟ ਹੋ ਜਾਣਗੇ।
ਸਰਪੰਚ ਸਾਹਿਬ, ਅੱਜ ਵਰਕਰ 'ਚ ਕਾਫੀ ਜ਼ਿਆਦਾ ਜੋਸ਼ ਦੇਖਣ ਨੂੰ ਮਿਲ ਰਿਹਾ ਸੀ।
ਜੀ।
ਤਾਂ ਪਿਛਲੇ ਕੁਝ ਦਿਨਾਂ 'ਚ ਕਮੀ ਵੀ ਲੱਗੀ ਸੀ ਤੇ ਅੱਜ ਪੋਸੀਬਲ ਕਿਵੇਂ ਹੋਇਆ, ਸੰਭਵ ਕਿਵੇਂ ਹੋਇਆ? ਸਾਰੇ ਜਿਹੜੇ ਵਰਕਰ ਪੁਰਾਣੇ ਟਕਸਾਲੀ ਇੱਕਦਮ ਇਕੱਠੇ ਹੋ ਕੇ ਅੱਜ ਮੈਦਾਨ 'ਚ ਪਹੁੰਚ ਗਏ।
ਦੇਖੋ, ਜੇ ਜਰਨੈਲ ਸਾਡਾ ਕਾਇਮ ਹੈ ਨਾ ਸਰਦਾਰ ਭਗਵੰਤ ਸਿੰਘ ਮਾਨ, ਤਾਂ ਫੌਜਾਂ ਵੀ ਕਾਇਮ ਨੇ। ਸੋ ਸਾਰਿਆਂ ਨੂੰ ਵਿਸ਼ਵਾਸ ਦਿਵਾਇਆ ਹੈ ਵੀ ਆਪਾਂ ਐਂ ਹੀ ਤਕੜੇ ਹੋ ਕੇ, ਜਿਵੇਂ ਪਹਿਲੇ ਕੰਮ ਕੀਤਾ, ਇਸ ਤੋਂ ਵੀ ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ। ਸੋ ਸਾਡੇ ਜਿਹੜੇ ਪੈਂਡਿੰਗ ਕੰਮ ਰਹਿ ਗਏ ਨੇ, ਜਿਵੇਂ 1000 ਰੁਪਏ ਹੈ, ਉਹ ਬਹੁਤ ਜਲਦੀ ਸੀਐਮ ਸਾਹਿਬ ਨੇ ਅਨਾਉਂਸਮੈਂਟ ਕਰਤੀ ਹੈ। ਜਿਹੜਾ ਹੁਣ ਸੈਸ਼ਨ ਆ ਰਿਹਾ ਹੈ, ਉਸੇ ਸੈਸ਼ਨ ਦੇ ਵਿੱਚ ਬਜਟ ਲਿਆ ਕੇ ਤੇ 1000 ਰੁਪਏ ਜੋ ਅਸੀਂ ਸਾਡੀਆਂ ਭੈਣਾਂ ਨਾਲ, ਮਾਤਾਵਾਂ ਨਾਲ ਜੋ ਵਾਅਦਾ ਕੀਤਾ, ਉਹ ਪੂਰਾ ਕਰ ਰਹੇ ਹਾਂ। ਬਿਜਲੀ ਦਾ ਜੋ ਆਮ ਵਰਗ ਨੂੰ ਅੱਜ ਤੱਕ ਕੋਈ ਸਹੂਲਤ ਕਿਸੇ ਸਰਕਾਰ ਨੇ ਨਹੀਂ ਸੋਚਿਆ ਸੀਗਾ, ਸਾਰੇ ਖੜ੍ਹੇ ਆ, ਸਾਰਿਆਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ। ਸੋ ਉਹ ਵਾਅਦਾ ਬਹੁਤ ਵੱਡਾ ਜੋ ਸਰਕਾਰ ਨੇ ਆਉਂਦਿਆਂ ਪੂਰਾ ਕੀਤਾ ਹੈ। ਜੋ ਵਾਅਦੇ ਕੀਤੇ ਆ, ਸਾਰੇ ਪੂਰੇ ਹੋਣਗੇ। ਗੱਲ ਰਹੀ ਨਾਰਾਜ਼ਗੀ ਦੀ, ਦੇਖੋ, ਨਾਰਾਜ਼ ਕੋਈ ਵੀ ਨਹੀਂ ਸੀਗਾ। ਬਸ ਇੱਕ ਇਹ ਮਾਹੌਲ ਹੁੰਦਾ ਹੈ ਜੀ, ਇਲੈਕਸ਼ਨਾਂ ਦਾ ਮਾਹੌਲ ਜਦੋਂ ਹੁੰਦਾ, ਅਸੀਂ ਹਮੇਸ਼ਾ ਹੀ ਇਕੱਠੇ ਹੋ ਜਾਂਦੇ ਹਾਂ। ਤੁਸੀਂ ਜੇ ਇਸ ਚੀਜ਼ ਨੂੰ ਤੁਸੀਂ ਦੇਖਣਾ ਤਾਂ ਕਾਂਗਰਸ 'ਚ ਵੇਖੋ, ਸ਼ਰੇਆਮ ਉਹਨਾਂ ਦਾ ਲੀਡਰ ਕਹਿ ਰਿਹਾ ਜੀ 500 ਕਰੋੜ 'ਚ, 350 ਕਰੋੜ 'ਚ ਮੁੱਖ ਮੰਤਰੀ ਬਣਦਾ। ਦੱਸੋ, ਉਹ ਪਾਰਟੀ ਦਾ ਕੋਈ ਦੀਨਮਾਨ ਹੈ? ਦਿੱਲੀਓਂ ਚੱਲਣ ਵਾਲੀ ਪਾਰਟੀ, ਇਹ ਕਹਿੰਦੇ ਨੇ ਵੀ ਆਮ ਆਦਮੀ ਪਾਰਟੀ ਇਹਨਾਂ ਦੀ ਚੱਲਦੀ ਹੈ ਦਿੱਲੀਓਂ ਪਾਰਟੀ। ਜਿਹੜੇ ਸਾਰੇ ਸੌਦੇ ਉੱਥੇ ਉੱਤੇ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ ਬਹਿ ਕੇ ਸੌਦੇ ਕਰਦੇ ਆ, ਜਿਹੜੇ ਟਿਕਟਾਂ ਲੈ ਕੇ ਆਉਂਦੇ, ਇਹ ਆਪ ਵਿਕਾਊ ਮਾਲ ਹੈ। ਇਹ ਦੂਜਿਆਂ ਦੀ ਉਂਗਲ ਚੱਕਣ ਜੋਗੇ ਹੈਗੇ ਆ? ਇਹਨਾਂ ਨੂੰ ਇਸ ਵੋਟਾਂ ਦੇ ਵਿੱਚ ਬੜੀ, ਮਤਲਬ, ਲੋਕ ਮਨ ਬਣਾਈ ਬੈਠੇ ਆ, ਬੜਾ ਠੋਕਵਾਂ ਜਵਾਬ ਮਿਲੇਗਾ ਇਹਨਾਂ ਨੂੰ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਤੇ ਮੁਕਾਬਲਾ ਕਿਸ ਕੇ ਵਿੱਚ ਦੇਖ ਰਹੇ ਹੋ ਜੀ?
ਵੇਖੋ ਜੀ, ਤੁਹਾਨੂੰ ਹਜੇ ਲੱਗਦਾ ਅੱਜ ਦਾ ਮਾਹੌਲ ਵੇਖ ਕੇ ਮੁਕਾਬਲਾ ਹੈਗਾ? ਇਹ ਜਿਹੜੀ ਸੀਟ ਹੈ, ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈ ਚੁੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ।
ਜੀ ਸਰਪੰਚ ਸਾਹਿਬ, ਜੇ ਗੱਲ ਕਰੀਏ ਪੰਜਾਬ ਪੱਧਰ ਤੇ ਜੇ ਕੰਮਾਂ ਦੀ ਸਰਕਾਰ ਵੱਲੋਂ, ਹਾਂਜੀ, ਕਿਸ ਕੰਮਾਂ ਦੇ ਆਧਾਰ ਤੇ ਤੁਸੀਂ ਇਹ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਕਿ ਵੋਟ ਮੰਗ ਰਹੇ ਹੋ?
ਦੇਖੋ, ਸਭ ਤੋਂ ਵੱਡਾ ਮੁੱਦਾ ਸੀਗਾ ਬੇਰੁਜ਼ਗਾਰੀ ਦਾ। ਸੀਐਮ ਸਾਹਿਬ ਨੇ ਹੁਣ ਤੱਕ ਲਗਭਗ 58,000 ਨਿਯੁਕਤੀ ਪੱਤਰ, ਜਿਹਦੇ 'ਚ ਸਭ ਤੋਂ ਜ਼ਿਆਦਾ ਟੀਚਰਸ ਫਾਜ਼ਿਲਕਾ ਜ਼ਿਲ੍ਹੇ ਦੇ ਨੇ, ਟੀਚਰਸ, ਸਾਡੇ ਪੁਲਿਸ ਮੁਲਾਜ਼ਮ, ਕੋਈ ਇਹੋ ਜਿਹਾ ਖੇਤਰ ਨਹੀਂ, ਕੋਈ ਇਹੋ ਜਿਹੀ ਸਟਰੀਮ, ਕੋਈ ਇਹੋ ਜਿਹੀ ਲਾਈਨ ਨਹੀਂ ਜਿਹਦੇ ਵਿੱਚ ਭਰਤੀਆਂ ਨਹੀਂ। ਸਾਰੀਆਂ ਭਰਤੀਆਂ ਖੋਲ੍ਹ ਕੇ ਉਹਨਾਂ ਨੇ ਆਮ ਜੋ ਸਾਡੇ ਬੇਰੁਜ਼ਗਾਰ ਲੋਕ ਸੀਗੇ, ਉਹਨਾਂ ਨੂੰ ਨੌਕਰੀਆਂ ਦੇ ਕੇ ਉਹਨਾਂ ਦੇ ਪਰਿਵਾਰ ਦਾ ਜਿਹੜਾ ਰਹਿਣ ਬਸੇਰਾ ਸਾਰਿਆਂ ਨੂੰ ਸੁਧਾਰਤਾ ਹੈ। ਦੇਖੋ, ਜਿਸ ਖੇਤਰ, ਜਿਸ ਸਟੇਟ ਦੇ ਵਿੱਚ ਬੇਰੁਜ਼ਗਾਰੀ ਨਹੀਂ ਹੋਏਗੀ, ਉਹ ਜਿਹੜਾ ਸੂਬਾ ਤਰੱਕੀ ਕਰੇਗਾ। ਸੋ ਉਸ ਦੇ ਆਧਾਰ ਤੇ ਸੀਐਮ ਸਾਹਿਬ ਦੀ ਜੋ ਸੋਚ ਹੈ, ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ। ਉਹ ਕੰਮਾਂ ਦੀ ਕਮੀ ਨਹੀਂ ਆਉਣ ਦੇ ਰਹੇ, ਅਸੀਂ ਵੋਟਾਂ ਦੀ ਕਮੀ ਨਹੀਂ ਆਉਣ ਦੇਣੀ।
ਤੇ ਜਿਮਨੀ ਚੋਣਾਂ 'ਚ ਦੇਖਿਆ ਗਿਆ, ਪਿੱਛੇ ਜਿਮਨੀ ਚੋਣਾਂ ਹੋਈਆਂ ਤਰਨ ਤਾਰਨ ਦੀਆਂ, ਹਾਂਜੀ। ਤੇ ਅਕਾਲੀ ਦਲ ਦੀ ਕਾਫੀ ਚਰਚਾ ਹੋ ਰਹੀ ਸੋਸ਼ਲ ਮੀਡੀਆ 'ਚ।
ਹਾਂਜੀ।
ਉਹ ਵਾਇਰਲ ਵੀ ਹੋ ਰਹੇ ਸੀ ਕਿ ਕਹਿੰਦੇ ਨੇ ਕਿ ਡਾਇਨਾਸੌਰ ਵੀ ਆਣਗੇ ਤੇ ਅਕਾਲੀ ਦਲ ਵੀ ਆਊਗਾ।
ਦੇਖੋ, ਐਂ ਹੈ ਜੀ, ਸਾਡੇ ਤੇ ਇੱਥੋਂ ਉਹਨਾਂ ਕੋਲ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਨਹੀਂ ਲੱਭਿਆ।
ਤੁਹਾਡੀ ਕੀ ਟਿੱਪਣੀ ਹੈ?
ਬਾਕੀ ਐਵੇਂ ਹੈ, ਸਾਡੀ ਇੱਕ ਭੈਣ ਹੈ, ਸਾਡਾ ਆਪਦਾ ਹੀ ਪਰਿਵਾਰ ਦੇ ਵਿੱਚੋਂ ਉਹਨਾਂ ਨੇ ਇੱਕ ਨਾ, ਜਿਵੇਂ ਕਹਿੰਦੇ ਮਰਿਆ ਸੱਪ ਗਲ ਪਾਤਾ ਹੈ, ਸੋ ਉਹਨਾਂ ਕੋਲ ਤਾਂ ਕੈਂਡੀਡੇਟ ਵੀ ਹੈ ਨਹੀਂ ਗਾ। ਤੁਸੀਂ ਅਕਾਲੀ ਦਲ ਦੀ ਗੱਲ ਨਾ ਹੀ ਕਰੋ ਤਾਂ ਠੀਕ ਹੈ।
ਉਮੀਦਵਾਰ ਨੇਹਾ ਗਗਨੇਜਾ ਦੇ ਪਤੀ ਸਾਡੇ ਨਾਲ ਮੌਜੂਦ ਨੇ। ਸਰ, ਆਪਣਾ ਪਰਿਚੈ ਦਿਓ ਔਰ ਸ਼ੁਭ ਨਾਮ।
ਅਰਵਿੰਦ ਗਗਨੇਜਾ ਮੇਰਾ ਨਾਮ ਹੈ। ਮੈਂ ਪਿਛਲੀਆਂ 2022 ਦੀਆਂ ਚੋਣਾਂ 'ਚ ਮੈਂ ਇੱਥੇ ਦਫ਼ਤਰ ਇੰਚਾਰਜ ਸੀ ਤੇ ਐਮਐਲਏ ਸਾਹਿਬ ਨੇ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ, ਖੇੜਾ ਸਾਹਿਬ ਨੇ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ, ਸਾਡੀ ਪਾਰਟੀ ਨੇ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਮੈਨੂੰ ਇਹ ਟਿਕਟ ਨਾਲ ਨਵਾਜਿਆ। ਤੇ ਮੈਂ ਇਹ ਆਮ ਆਦਮੀ ਪਾਰਟੀ ਨੇ ਜੋ ਮੈਨੂੰ ਟਿਕਟ ਦਿੱਤੀ ਹੈ, ਮੈਂ ਇਹ ਬਲਾਕ ਸਮਿਤੀ ਦੀ ਜੋ ਸੀਟ ਹੈ ਜਿੱਤ ਕੇ ਪਾਰਟੀ ਦੇ ਅਤੇ ਆਵਦੇ ਸਾਡੇ ਸਾਰੇ ਨਿਵਾਸੀਆਂ ਦੇ ਝੋਲੀ 'ਚ ਪਾਉਣੀ ਹੈ, ਕਿਉਂਕਿ ਮੈਂ ਚਾਹਨਾ ਵੀ ਮੇਰੇ ਸਹਿਯੋਗ ਨਾਲ, ਪਾਰਟੀ ਦੇ ਸਹਿਯੋਗ ਨਾਲ ਸਾਡੀ ਲਾਧੂਕਾ ਮੰਡੀ ਤੇ ਸਾਡੇ ਜਿਹੜੇ ਨਾਲ ਪਿੰਡ ਨੇ ਜ਼ੋਨ ਦੇ, ਉਹਨਾਂ 'ਚ ਹੋਰ ਬਲਾਕ ਸਮਿਤੀ ਦੇ ਪੈਸਿਆਂ ਨਾਲ ਵਿਕਾਸ ਹੋਵੇ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੁਹਾਨੂੰ ਪਿੰਡਾਂ 'ਚ?
ਦੇਖੋ ਜੀ, ਪਿੰਡਾਂ 'ਚੋਂ ਵੀ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸਾਡੇ ਲਾਧੂਕਾ ਮੰਡੀ 'ਚ ਵੀ ਸਾਰਿਆਂ 'ਚ ਬਹੁਤ ਉਤਸ਼ਾਹ ਹੈ। ਤੁਸੀਂ ਵੇਖੋਗੇ ਕਿ ਇਸ ਵਾਰ ਜੋ ਵੋਟ ਪਰਸੈਂਟੇਜ ਬਲਾਕ ਸਮਿਤੀ ਇਲੈਕਸ਼ਨ 'ਚ ਘੱਟ ਰਹਿੰਦੀ ਹੈ, ਤੁਹਾਨੂੰ ਖੁਦ ਨੂੰ ਵੱਧ ਵੇਖਣ ਨੂੰ ਮਿਲੇਗੀ।
ਕਿਸ ਤਰ੍ਹਾਂ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਵੋਟ ਪਰਸੈਂਟੇਜ ਵਧਾਉਣ ਵਾਸਤੇ ਤੁਹਾਡੇ ਵੱਲੋਂ?
ਬਿਲਕੁਲ ਜੀ, ਅਸੀਂ ਹਰ ਇੱਕ ਆਵਦੇ ਸੱਜਣ ਨੂੰ, ਹਰ ਇੱਕ ਦੁਕਾਨਦਾਰ ਨੂੰ ਘਰ ਵਿੱਚ ਜਾ ਕੇ, ਮੇਰੀ ਮਿਸਿਜ਼, ਮੇਰੀ ਮਾਤਾ ਜੀ ਤੇ ਸਾਡੇ ਮੇਰੇ ਨਾਲ ਜੋ ਮੇਰੇ ਸੱਜਣ ਨੇ, ਸਾਰੇ ਅਸੀਂ ਵੋਟਾਂ ਮੰਗ ਰਹੇ ਹਾਂ ਤੇ ਇਹ ਅਪੀਲ ਜ਼ਰੂਰ ਕਰ ਰਹੇ ਹਾਂ ਕਿ ਵੋਟ ਪਾਉਣ ਜ਼ਰੂਰ ਜਾਣੀ ਹੈ। ਵੋਟ ਦਾ ਅਧਿਕਾਰ ਜਿਹੜਾ ਆਪਾਂ ਨੂੰ ਦਿੱਤਾ ਹੈ ਕਾਨੂੰਨ ਨੇ, ਸਾਡੇ ਸੰਵਿਧਾਨ ਨੇ, ਆਪਾਂ ਵੋਟ ਪਾਉਣ ਜ਼ਰੂਰ ਜਾਈਏ।
ਸਰਪੰਚ ਸਾਹਿਬ ਵੀ ਤੁਹਾਡੇ ਨਾਲ ਖੜੇ ਨੇ। ਅਰਵਿੰਦ ਜੀ, ਕਿਹੜੇ ਅਜਿਹੇ ਕੰਮ ਸੀਗੇ ਜਿਹੜੇ ਤੁਹਾਨੂੰ ਲੱਗਿਆ ਵੀ ਮੰਡੀ ਦੇ ਵਿੱਚ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਸੁਧਾਰ ਹੋਏ ਨੇ?
ਦੇਖੋ ਜੀ, ਅਸੀਂ ਕਿਉਂਕਿ ਸਾਡੇ ਜਿਵੇਂ ਸਰਪੰਚ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਕੀ ਸਾਡੀ ਪੰਚਾਇਤੀ ਜ਼ਮੀਨ ਨਹੀਂ ਹੈ, ਸਾਨੂੰ ਕੋਈ ਸੋਰਸ ਨਹੀਂ ਹੈ, ਮਤਲਬ ਇੱਕ ਆਮਦਨ ਦਾ। ਤੇ ਸਰਪੰਚ ਸਾਹਿਬ ਤੇ ਮੈਂ ਆਪਸ 'ਚ ਇੱਕ ਅਸੀਂ ਸਲਾਹ ਵੀ ਕੀਤੀ ਹੈ ਵੀ ਅਸੀਂ ਨਾਲ ਇੱਕ ਦੋ ਪਿੰਡਾਂ ਨੂੰ ਰਲਾ ਕੇ ਇਹਨੂੰ ਨਗਰ ਪੰਚਾਇਤ ਵਿੱਚ ਕਨਵਰਟ ਕਰੀਏ, ਕਿਉਂਕਿ ਨਗਰ ਪੰਚਾਇਤ ਬਣੇਗੀ, ਫਿਰ ਮਿਊਨਿਸਪਲ ਕਾਰਪੋਰੇਸ਼ਨ ਵੀ ਬਣੇਗੀ, ਉਹਦੇ ਨਾਲ ਸਾਨੂੰ ਜੋ ਫੰਡਿੰਗ ਹੋਏਗੀ ਪੰਜਾਬ ਸਰਕਾਰ ਵੱਲੋਂ ਵੱਧ ਹੋਏਗੀ ਤੇ ਇਹ ਉਹਦੇ ਨਾਲ ਇੱਥੇ ਸੀਵਰੇਜ ਦਾ ਸਿਸਟਮ ਵਧੀਆ ਚੱਲੇਗਾ, ਮਾਰਕੀਟ ਕਮੇਟੀ ਦਾ ਸਿਸਟਮ ਵਧੀਆ ਚੱਲੇਗਾ। ਤਹਿਸੀਲ ਦਾ ਅਸੀਂ ਸੋਚ ਰਹੇ ਹਾਂ ਵੀ ਤਹਿਸੀਲ ਬਣ ਜੇ ਤਾਂ ਬਹੁਤ ਹੀ ਹੋਰ ਵਧੀਆ ਰੁਜ਼ਗਾਰ ਮਿਲੇਗਾ ਲੋਕਾਂ ਨੂੰ। ਤੁਸੀਂ ਦੇਖੋ, ਫਾਜ਼ਿਲਕਾ ਤਹਿਸੀਲ 'ਚ ਤੁਹਾਨੂੰ ਘੱਟੋ ਘੱਟ 1000 ਬੰਦੇ ਨੂੰ ਰੁਜ਼ਗਾਰ ਮਿਲਿਆ ਹੈ ਤੇ ਇੱਥੇ ਸਾਡੇ ਅਗਰ ਤਹਿਸੀਲ ਬਣਦੀ ਹੈ, ਸਾਡੇ 100 ਬੰਦੇ ਨੂੰ ਰੁਜ਼ਗਾਰ ਮਿਲ ਜੇ ਤੇ ਇੱਥੇ ਕੋਈ ਬੇਰੁਜ਼ਗਾਰ ਨਹੀਂ ਰਹੇਗਾ।
ਜਿੱਤਣ ਤੋਂ ਬਾਅਦ ਅਜਿਹਾ ਪਹਿਲਾ ਕਿਹੜਾ ਕੰਮ ਹੋਏਗਾ ਜਿਹੜਾ ਤੁਹਾਨੂੰ ਲੱਗਦਾ ਵੀ ਤੁਹਾਡਾ ਸੁਪਨਾ ਹੋਵੇ?
ਦੇਖੋ ਜੀ, ਸਭ ਤੋਂ ਪਹਿਲਾਂ ਜਿੱਤਣ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਦੇ ਚਰਨਾਂ 'ਚ ਮੱਥਾ ਟੇਕਾਂਗਾ ਤੇ ਸਾਰਿਆਂ ਦਾ, ਆਵਦੇ ਮੇਰੇ ਸੱਜਣਾ ਦਾ, ਸਾਡੇ ਸਰਪੰਚ ਸਾਹਿਬ ਦਾ, ਸਾਡੇ ਐਮਐਲਏ ਸਾਹਿਬ ਦਾ, ਮੇਰੇ ਲਾਧੂਕਾ ਨਿਵਾਸੀਆਂ ਦਾ, ਮੇਰੇ ਇਲਾਕਾ ਨਿਵਾਸੀਆਂ ਦਾ ਪਹਿਲਾਂ ਤਾਂ ਮੈਂ ਸ਼ੁਕਰੀਆ ਅਦਾ ਕਰਾਂਗਾ। ਤੇ ਫਿਰ ਉਸ ਤੋਂ ਬਾਅਦ ਜੋ ਰਹਿੰਦੇ ਕੰਮ ਹੈਗੇ ਨੇ, ਮੈਂ ਸਰਪੰਚ ਸਾਹਿਬ ਨਾਲ ਡਿਸਕਸ਼ਨ ਕਰਕੇ ਅਸੀਂ ਜੋ ਵੀ ਹੋਰ ਫੰਡ ਲਿਆ ਸਕੇ, ਅਸੀਂ ਜੋ ਵੀ ਗਲੀਆਂ ਨੇ ਜਾਂ ਕੋਈ ਵੀ ਮਤਲਬ ਰਹਿ ਗਏ ਨੇ ਕੰਮ ਅਧੂਰੇ, ਜੋ ਵੀ ਹੈਗੇ ਨੇ, ਉਹ ਅਸੀਂ ਪੂਰੇ ਕਰਾਂਗੇ।
ਜੀ।
ਮੇਰਾ ਨਾਮ ਵਰਿੰਦਰ ਸ਼ਰਮਾ।
ਸਰ, ਤੁਸੀਂ ਪੁਰਾਣੇ ਵਰਕਰ ਹੋ।
ਹਾਂਜੀ।
ਕਿੰਨੇ ਸਾਲਾਂ ਤੋਂ ਤੁਸੀਂ ਇਸ ਪਾਰਟੀ ਨਾਲ ਜੁੜੇ ਹੋਏ ਹੋ? ਪਹਿਲੇ ਤਾਂ ਮੁੱਢ ਤੋਂ ਜਾਣਕਾਰੀ ਦਿਓ।
ਮੈਂ 2014 ਤੋਂ ਬਾਅਦ ਲਗਾਤਾਰ ਅਸੀਂ ਪਾਰਟੀ ਵਿੱਚ ਕੰਮ ਕਰ ਰਹੇ ਹਾਂ, ਵੱਖ ਵੱਖ ਅਹੁਦੇ 'ਤੇ ਅਸੀਂ ਕੰਮ ਕੀਤਾ ਹੈ। ਤਾਂ ਅੱਜ ਅਸੀਂ ਜਿਹੜੀ ਸਾਡੀ ਸਰਕਾਰ ਬਣੀ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਉਹਨਾਂ ਵੱਲੋਂ ਕੀਤੇ ਗਏ ਸਮੁੱਚੇ ਪੰਜਾਬ ਦੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਨੂੰ ਸਾਨੂੰ ਬਹੁਤ ਹੀ ਪਿਆਰ ਸਤਿਕਾਰ ਦਿੱਤਾ ਹੈ। ਔਰ ਅੱਜ ਜੋ ਅਸੀਂ ਮਤਲਬ ਜੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਪ੍ਰੀਸ਼ਦ, ਬਲਾਕ ਸਮਿਤੀ ਜਿਹੜੀ ਅਸੀਂ ਸਾਡੀਆਂ ਭੈਣਾਂ ਚੋਣਾਂ ਲੜ ਰਹੀਆਂ, ਜਿਹੜੇ ਕਿ ਅਰਵਿੰਦ ਗਗਨੇਜਾ ਦੀ ਮਤਲਬ ਧਰਮ ਪਤਨੀ ਨੇਹਾ ਜੀ ਜਿਹੜੀ ਸਾਡੀ ਬੇਟੀ ਚੋਣ ਲੜ ਰਹੀ ਹੈ, ਔਰ ਇਸ ਤੋਂ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਸਾਡੇ ਮਤਲਬ ਜੇ ਬੇਟੀ ਚੋਣ ਲੜ ਰਹੀ ਹੈ, ਇਹਨਾਂ ਚੋਣਾਂ ਨੂੰ ਦੇਖਦੇ ਹੋਏ ਅੱਜ ਦੀ ਜਿਹੜੀ ਅਸੀਂ ਕੱਲੇ ਕੱਲੇ ਘਰਾਂ 'ਚ, ਦੁਕਾਨਾਂ 'ਚ, ਹਰ ਇੱਕ ਵਰਕਰ ਨੂੰ ਅਸੀਂ ਮਿਲ ਕੇ ਅੱਜ ਅਸੀਂ ਮੰਡੀ ਲਾਧੂਕਾ ਦੇ ਵਿੱਚ ਕੱਲੇ ਮਤਲਬ ਜੇ ਅਸੀਂ ਕੱਲੇ ਕੱਲੇ ਮਿਲ ਕੇ ਵੋਟ ਮੰਗੇ ਹੈ, ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਅੱਜ ਦਾ ਸਾਰਾ ਜਿਹੜਾ ਇਕੱਠ ਹੈ, ਉਹ ਸਾਡੇ ਮਤਲਬ ਜੇ ਮੰਡੀ ਲਾਧੂਕਾ ਦੇ ਮਾਨਯੋਗ ਸਰਪੰਚ ਸਾਹਿਬ ਮਤਲਬ ਜੇ ਮਨਜੋਤ ਸਿੰਘ ਖੇੜਾ ਜੀ, ਜਿਨ੍ਹਾਂ ਦੀ ਅਗਵਾਈ ਵਿੱਚ ਅਸੀਂ ਮਤਲਬ ਜੇ ਅੱਜ ਜਿਹੜਾ ਅਸੀਂ ਵੋਟ ਮੰਗਣ ਦਾ ਕੰਮ ਸ਼ੁਰੂ ਕੀਤਾ ਹੈ। ਔਰ ਆਸ ਹੈ ਕਿ ਮਤਲਬ ਜੇ ਸਾਨੂੰ ਸਮੂਹ ਅੱਜ ਮੰਡੀ ਜਿਹੜਾ ਪਿਆਰ ਦੇਖਿਆ ਸੀ, ਮੰਡੀ ਤੇ ਬਹੁਤ ਹੀ ਪਿਆਰ ਮਿਲਿਆ ਸਾਨੂੰ। ਜਿਹੜੇ ਕਿ ਪੰਚਾਇਤ ਨੇ ਕੰਮ ਕੀਤਾ ਹੈ, ਉਹਨੂੰ ਮੁੱਖ ਰੱਖਦੇ ਹੋਏ ਲੋਕਾਂ ਨੇ ਸਾਨੂੰ ਪਿਆਰ ਸਤਿਕਾਰ ਮਾਣ ਦਿੱਤਾ ਹੈ। ਤਾਂ ਅਸੀਂ ਆਸ ਹੈ, ਮੈਨੂੰ ਅੱਜ ਲੱਗਦਾ ਹੈ ਕਿ ਮਤਲਬ ਜੇ ਅਸੀਂ ਬਹੁਤ ਭਾਰੀ ਵੋਟਾਂ ਨੂੰ ਜਿੱਤ ਕੇ ਅਸੀਂ ਜਿਹੜੀ ਆ ਸਾਡੇ ਮਤਲਬ ਜੇ ਜ਼ਿਲ੍ਹਾ ਪ੍ਰੀਸ਼ਦ ਦੀ ਸੀਟ ਤਾਂ ਅਸੀਂ ਬਲਾਕ ਸਮਿਤੀ ਜਿਹੜੀ ਵੋਟ ਅਸੀਂ ਮਤਲਬ ਕੇਜਰੀਵਾਲ ਦੇ ਸਾਹਿਬ ਜਾਂ ਮਤਲਬ ਜੇ ਭਗਵੰਤ ਮਾਨ ਦੇ ਅਸੀਂ ਝੋਲੀ 'ਚ ਪਾਵਾਂਗੇ। ਇਹਨਾਂ ਧੰਨਵਾਦ।